ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅਮਰਿਤਪਾਲ ਸਿੰਘ ਦੇ ਪਿਤਾ ਤਰਸੀਮ ਸਿੰਘ ਸਾਥੀ ਸਿੰਘਾਂ ਦੇ ਨਾਲ ਅੱਜ ਖਨੋਰੀ ਸਰਹੱਦ ਤੇ ਲੱਗੇ ਕਿਸਾਨ ਮੋਰਚੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਹਾਲਚਲ ਜਾਣਨ ਪਹੁੰਚੇ ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨੀ ਮਸਲਿਆਂ ਤੇ ਜਗਜੀਤ ਸਿੰਘ ਡੱਲੇਵਾਲ ਮਾਨਵਰ ਤੇ ਬੈਠੇ ਹਨ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇਸ ਮਸਲੇ ਨੂੰ سنجਿਦਗੀ ਨਾਲ ਲੈਣਾ ਚਾਹੀਦਾ ਹੈ ਤੇ ਸਾਨੂੰ ਵੀ ਮੋਰਚੇ ਦਾ ਸਾਥ ਦੇਣਾ ਚਾਹੀਦਾ ਹੈ ਕਿਉਂਕਿ ਇਹ ਕੋਈ ਨਿੱਜੀ ਮਸਲੇ ਨਹੀਂ ਸਾਡੇ ਸਭ ਦੇ ਸਾਂਝੇ ਮਸਲੇ ਹਨ ਤੇ ਸਾਨੂੰ ਮਨwarte ਬੈਠੇ ਡੱਲੇਵਾਲ ਜੀ ਦਾ ਇਸ ਸੰਘਰਸ਼ ਵਿੱਚ ਸਾਥ ਦੇਣਾ ਚਾਹੀਦਾ ਹੈ ਉਹਨਾਂ ਕਹਿੰਦੇ ਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਹੈ ਪੰਜਾਬੀਆਂ ਨਾਲ ਲਗਾਤਾਰ ਵਿਤਕਰੇ ਕੀਤੇ ਜਾ ਰਹੇ ਹਨ ਤੇ ਜਦੋਂ ਵੀ ਅਸੀਂ ਆਪਣੀ ਹੱਕੀ ਮੰਗਾਂ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਅਤਵਾਦੀ ਵੱਖਵਾਦੀ ਕਿਹਾ ਜਾਂਦਾ ਹੈ ਅਸੀਂ ਕੇਵਲ ਆਪਣੀ ਹੱਕਾਂ ਲਈ ਸੰਘਰਸ਼ ਕਰਦੇ ਹਾਂ ਜੋ ਕਿ ਸਾਡਾ ਸਭ ਦਾ ਅਧਿਕਾਰ ਹੈ ਹਲੋ ਜਦੋਂ ਸਰਤਾਜ ਬਾਜੂਸੀ ਇੱਥੇ ਪਹੁੰਚੇ ਹੋ ਅਰੋਧਨ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਡੱਲੇਵਾਰ ਭਾਜੀ 1 ਮਿੰਟ 1 ਮਿੰਟ ਰੋਲ ਜੀ ਕਿਹਦਾ ਨਹੀਂ ਆਪ ਸਰ ਅੱਜ ਡੱਲੇਵਾਰ ਸਾਹਿਬ ਨੂੰ ਮਿਲ ਕੇ ਆਇਓ ਕੀ ਗੱਲਬਾਤ ਹੋਈ ਹੈ ਮੈਂ ਵੀ ਤਾਂ ਉਹੀ ਪੁੱਛ ਰਿਆ ਸੀ ਉਹ ਭਾਜੀ ਕੋ ਰੋਲ ਕਰਾਇਆ ਸੀ ਮੈਂ ਚਲੋ ਚਲ ਸਾਹਮਣੇ ਦੇਖ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਹਨਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਧਨ ਭਾਗਾ ਸਮਝਦੇ ਆਂ ਕਿ ਉਹ ਸਾਡੇ ਕਿਸਾਨੀ ਲਈ ਜਿਹੜੀ ਕਿ ਸਾਰਕ ਕਿਸਾਨੀ ਹੈ ਕੁਰੀ ਇਮਸਾਨੀ ਹੈ ਜਿਹੜੀ ਉਹ ਖਤਰੀ ਚ ਹੋ ਰਹੀ ਹੈ ਤੇ ਉਹਦੇ ਲਈ ਲੜਾਈ ਲੜ ਰਹੇ ਆ ਤੇ ਇਹੋ ਜੇ ਜਸੂਰ ਬੀਰ ਯੋਧਿਆਂ ਨੂੰ ਸਿਦਾ ਕਰਦੇ ਆ ਤੇ ਬਾਕੀ ਜਿਹੜੀਆਂ ਸ਼ਗਰਸ਼ ਜਿਹਨੀਆਂ ਵੀ ਤਰ੍ਹਾਂ ਚ ਸਾਥ ਦੇ ਰਹੀਆਂ ਉਹਨਾਂ ਨੇ ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਇਹ ਜਿਹੜੇ ਯੋਧੇ ਕਈ 11 ਮਹੀਨਾ ਤੋਂ ਇੱਥੇ ਬੈਠੇ ਰੋਡ ਤੇ ਰੁੱਲ ਰਹੇ ਆ ਅਸੀਂ ਉਹਨਾਂ ਦੇ ਚਰਨਾਂ 'ਚ ਵੀ ਪ੍ਰਣਾਮ ਕਰਦੇ ਆ ਕਿਉਂਕਿ ਉਹਨਾਂ ਉਹ ਸਾਡੀ ਹੁਣ ਦੀ ਲੜਾਈ ਲੜ ਰਹੇ ਆ ਅਗਰ ਕਿਸਾਨੀ ਨਾ ਰਹੀ ਇਹ ਕਿਸਾਨੀ ਜਿਹੜਾ ਪੰਜਾਬ ਜਿਹੜਾ ਕਿਸਾਨੀ ਵੇਸ ਇਹ ਕਿਸਾਨੀ ਨਾ ਰਹੀ ਤੇ ਪੰਜਾਬ ਖਤਮ ਹੋ ਜਾਊਗਾ ਜਿਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਮੋਰਚੇ ਦਾ ਵੀ ਸਹਿਯੋਗ ਦੇਣਾ ਚਾਹੀਦਾ ਤੇ ਸਾਰੀਆਂ ਧਿਰਾਂ ਨੂੰ ਅਸੀਂ ਸਾਡੇ ਮਾਧਿਅਮ ਰਹੀਂ ਬੇਨਤੀ ਕਰਦੇ ਆਂ ਕਿ ਸਾਰਨ ਜਥੇਬੰਦੀਆਂ ਨੂੰ ਵੀ ਧਾਰਮਿਕ ਜਥੇਬੰਦੀਆਂ ਨੂੰ ਵੀ ਰਾਜਨੀਤਿਕ ਜਥੇਬੰਦੀਆਂ ਨੂੰ ਵੀ ਪਾਰਟੀਆਂ ਨੂੰ ਵੀ ਅਸੀਂ ਅਪੀਲ ਕਰਦੇ ਕਿ ਪਾਰਟੀ ਪਾਜੀ ਧਰਮ ਜਾਤ ਮਜਬੂਤ ਉੱਪਰ ਉੱਠ ਕੇ ਸਾਰਿਆਂ ਦਾ ਸਾਡਾ ਸਾਂਝਾ ਮਸਲਾ ਵਾ ਇਹ ਰੋਜੀ ਰੋਟੀ ਸਾਰਿਆਂ ਦੀ ਹੈ ਇਸ ਕਰਕੇ ਆਪਾਂ ਸਾਰਿਆਂ ਨੂੰ ਇਹ ਮੋਰਚੇ ਦਾ ਸਾਥ ਦੇ ਕੇ ਆਪਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਕਿ ਇਹ ਕਿਸਾਨਾਂ ਦੀਆਂ ਮੰਗਾਂ ਤੁਸੀਂ ਮੰਗੀਆਂ ਹੋਈਆਂ ਮੰਗੀਆਂ ਹੋਈਆਂ ਸੀ ਉਹਨਾਂ ਨੂੰ ਤੁਸੀਂ ਲਾਗੂ ਕਰੋ ਤੇ ਇਹਨਾਂ ਦੀ ਵੀ ਜਾਨ ਬਚੇ ਤੇ ਪੰਜਾਬ ਦੇ ਲੋਕ ਵੀ ਸੁੱਖ ਸ਼ਾਂਤੀ ਨਾਲ ਰਹਿਣ ਜੇ ਬਾਈਟੈਂਸ ਇਹਨਾਂ ਦੀ ਕੇਸੀ ਜਾਨ ਮਾਲ ਨੂੰ ਨੁਕਸਾਨ ਹੋ ਜਾਂਦਾ ਇਹਦੇ ਨਾਲ ਪੱਛਮ ਪੰਜਾਬ ਦੇ ਹਰਿਆਤ ਵੀ ਖਰਾਬ ਹੋ ਸਕਦੇ ਆ ਇਸ ਕਰਕੇ ਸਮਾਂ ਰਹਿੰਦੇ ਆ ਸਰਕਾਰ ਵੀ ਕੋਈ ਇੱਥੇ ਵਧੀਆ ਫੈਸਲਾ ਲੈ ਕੇ ਗੱਲਬਾਤ ਹੋਈ ਹੈ ਨਹੀਂ ਗੱਲਬਾਤ ਮੈਂ ਪਹਿਲਾਂ ਇੱਕ ਦਿਨ ਆਇਆ ਸੀ ਉਹ ਦਿਨ ਗੱਲਬਾਤ ਕਰਕੇ ਗਿਆ ਸੀ ਅੱਜ ਉਹਨਾਂ ਦੀ ਸਿਹਤ ਥੋੜੀ ਜਿਹੀ ਸਾਜਿਕ ਆ ਅੱਜ ਗੱਲਬਾਤ ਤੇ ਨਹੀਂ ਅੱਜ ਦਰਸ਼ਨੀ ਹੋਏ ਆ ਤੇ ਇਸ ਕਰਕੇ ਇਹ ਉਹ ਚੜਦੀ ਕਲਾ ਚ ਉਹਦੇ ਨੂੰ ਬੜੇ ਸਿੱਧਕ ਸਬਰ ਸਬਰ ਵਾਲੇ ਆ ਜਿਹੜਾ ਖਾਲਾ ਕੋਲ ਬੋਲਣ ਗਿਆ ਤੇ ਨਹੀਂ ਪਰ ਸਾਨੂੰ ਚਾਹੀਦਾ ਕਿ ਉਹਨਾਂ ਦੀ ਜਾਨ ਬਚਾਉਣ ਵਾਸਤੇ ਸਾਨੂੰ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਹਰਿਆਣੇ ਦੇ ਲੋਕਾਂ ਨੂੰ ਜਿਹੜੇ ਜਿਹੜੇ ਵੀ ਕਿਸਾਨੀ ਜੋ ਕਿਸਾਨੀ ਪੂਰੀ ਇਨਸਾਨੀਅਤ ਲਈ ਆ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਮਸਲੇ ਨੂੰ ਹੱਲ ਕਰਾਈਏ ਤੇ ਉਹਨਾਂ ਨੂੰ ਬਚਾਈਏ ਇਹ ਹੀ ਸਾਡੀ ਕਾਮ ਜਦਾਂ ਦੇਖਦੇ ਜਦੋਂ ਵੀ ਕੋਈ ਆਪਣੇ ਹੱਕ ਦੀ ਗੱਲ ਕਰਦਾ ਹੈ ਤੇ ਉਸ ਦੀ ਗੱਲ ਤੇ ਪੂਰੀ ਨਹੀਂ ਹੁੰਦੀ ਉਸ ਦੀ ਮੰਗਾ ਤੇ ਪੂਰੀ ਨਹੀਂ ਹੁੰਦੀ ਲੇਕਿਨ ਤਸ਼ੱਦਦ ਦਾ ਹੰਕਾਰ ਸਿਲਸਿਲਾ ਸਰਕਾਰਾਂ ਦਾ ਕੀ ਇਹ ਤੇ ਤੁਸੀਂ ਦੇਖੋ ਜੀ ਇਹ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਪੰਜਾਬ ਨਾਲ ਤਾਂ ਸ਼ੁਰੂ ਤੋਂ ਹੀ ਇਹ ਇਹ ਠੱਗਾ ਹੁੰਦਾ ਰਿਹਾ ਦੇ ਪੰਜਾਬ ਦੇ ਹੱਕ ਕੋਈ ਕਹੇ ਜੇ ਪੰਜਾਬੀ ਸੂਬਾ ਬਣਾਉਣ ਵਾਸਤੇ ਵੀ ਸਾਨੂੰ ਲੜਾਈ ਲੜ ਕੇ ਉਹ ਸਾਰੇ ਝਿੰਗਾਂ ਕਰਨੇ ਪਈਆਂ ਉਹ ਵੀ ਸਾਡੇ ਜੋ ਜੋ ਵੀ ਜੇ ਤੋਂ ਵੀ ਸਹੀ ਕੋਈ ਆਪਣੇ ਹੱਕ ਦੀ ਗੱਲ ਕਰਨੇ ਸਾਨੂੰ ਅੱਤਵਾਦੀ ਵਕਵਾਦੀ ਇਹੋ ਜਿਹੇ ਨਾਂ ਦੇ ਕੇ ਸਾਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਦੋਂ ਕਿ ਅਸੀਂ ਕੋਈ ਨਜਾਇਜ਼ ਮੰਗ ਨਹੀਂ ਕੀ ਸਾਡੀ ਇਹ ਕਿਸਾਨਾਂ ਦੀ ਮੰਗ ਹੈ ਕੋਈ ਜਾਇਜ਼ ਮੰਗ ਹੈ ਸਾਰਿਆਂ ਦੇ ਮੂੰਹ ਦੀ ਰੋਟੀ ਦਾ ਸਵਾਲ ਹੈ ਇਹ ਜਿੱਦਣ ਇਹ ਇਹ ਕਿਸਾਨਾਂ ਦੇ ਹੱਥੋਂ ਇਹ ਮਸਲਾ ਨਿਕਲ ਕੇ ਕਾਰਪੋਰੇਟ ਦੇ ਹੱਥਾਂ ਵਿੱਚ ਆ ਗਿਆ ਮੇਰਾ ਖਿਆਲ ਹੈ ਕਿ ਉਹਦਣਾ ਆਮ ਖਪਤਕਾਰਾਂ ਆਮ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ ਇਸ ਕਰਕੇ ਅਸੀਂ ਸਾਰਿਆਂ ਦੇ ਚਰਨਾਂ 'ਚ ਅਪੀਲ ਕਰਦੇ ਆਂ ਪੰਜਾਬ ਦੇ ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਕਿ ਆਪਾਂ ਸਾਰੇ ਜਣੇ ਭਰਮਜਾਤ ਵੱਜੂ ਤੋਂ ਪਾਰਟੀ ਵਾਲੀ ਨਕੜ ਕੇ ਇਸ ਮਸਲੇ ਨੂੰ ਆਪਾਂ ਸਾਰੇ ਜਣੇ ਆਪਣਾ ਮਸਲਾ ਸਮਝੀਏ ਆਪਣੀ ਲੜਾਈ ਸਮਝੀਏ ਕਿ ਆਪਣੀ ਹੋਂਦ ਦੀ ਲੜਾਈ ਆ ਜੇ ਇਹ ਇਸਾਦੀ ਦਾ ਬੱਚੀ ਤੇ ਪੰਜਾਬ ਨਹੀਂ ਬਚੂਗਾ ਇਸ ਦੇ ਸਾਰੇ ਜਾਣੇ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਇਹਨਾਂ ਦੀ ਜਾਨ ਵੀ ਬਚਾਈ ਜਾ ਸਕੇ ਤੇ ਬਾਕੀ ਇਹਨਾਂ ਨੂੰ ਮੈਂ ਪਰਮੇਸ਼ਰ ਅੱਗੇ ਵੀ ਅਰਦਾਸ ਕਰਦੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ ਸਾਡੇ ਹਾਤਮਾ ਤੇ ਮਨ 'ਚ ਵੀ ਖੋੜੀ ਪੜੀ ਤਰਸ ਦਿਆ ਪਾਓ ਤੇ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੋ ਕਿ ਇਹ ਆਪਣੇ ਜੋ ਇਹਨਾਂ ਦੇ ਬਚਨ ਆ ਉਹਨਾਂ ਦੇ खरे ਉਤਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ